ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਇੱਕ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ ਬਾਈ। ਜ਼ਰੂਰੀ ਗੱਲ ਇਹ ਕਰਨੀ ਆ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਹੜੇ ਨਵੇਂ ਜਿਹੇ ਸ਼ੋਰ ਉੱਠੇ ਆ ਹਨਾ, ਉਹਨਾਂ ਨੇ ਸਰਦਾਰੀ ਦਾ ਮਤਲਬ ਕੁਝ ਹੋਰ ਹੀ ਸਮਝ ਲਿਆ ਯਾਰ। ਅੱਜ ਕੱਲ੍ਹ ਦੇ ਜਿਹੜੇ ਨਵੇਂ ਸ਼ੋਰ ਆ, ਉਹ ਸਰਦਾਰੀ ਕਿਹੜੀ ਚੀਜ਼ ਨੂੰ ਸਮਝਦੇ ਆ ਵੀ ਹਾਂ ਵੀ ਘਰੇ ਚੰਗੀ ਥਾਰ ਖੜੀ ਹੋਵੇ ਜਾਂ ਚੰਗੀ ਸਕਾਰਪੀਓ ਖੜੀ ਹੋਵੇ ਜਾਂ ਚੰਗੀ ਫੋਰਚੂਨਰ ਖੜੀ ਹੋਵੇ, ਚਾਰ ਪੰਜ ਘਰੇ ਘੋੜੀਆਂ ਹੋਣ ਰੀਲਾਂ ਰੂਲਾਂ ਪਾਉਣ ਨੂੰ ਹਨਾ, ਤੇ ਚਿੱਟਾ ਕੁੜਤਾ ਪਜਾਮਾ ਪਾਇਆ ਹੋਵੇ, ਕਦੇ ਅਸੀਂ ਚੰਡੀਗੜ੍ਹ ਨੂੰ ਲੰਘ ਜਾਈਏ, ਕਦੇ ਅਸੀਂ ਜੈਪੁਰ ਨੂੰ ਲੰਘ ਜਾਈਏ, ਕਦੇ ਸ਼ਹਿਰ 'ਚ ਗੇੜੇ ਦੇਈਏ, ਕਦੇ ਕੁੜੀਆਂ ਦੇ ਕਾਲਜ ਅੱਗੇ ਗੇੜੇ ਦੇਈਏ, ਰੀਲਾਂ ਪਾਈਏ, ਸਨੈਪ ਪਾਈਏ। ਬਾਹਲਾ ਜ਼ਿਆਦਾ ਮੰਡੀਰ ਨੇ ਇਸ ਗੱਲ ਨੂੰ ਸਰਦਾਰੀ ਸਮਝ ਲਿਆ। ਤੇ ਅੱਜ ਕੱਲ੍ਹ ਇੱਕ ਉਹ ਨਿੱਕੀ ਜਿਹੀ ਚਾਂਦੀ ਦੀ ਡੱਬੀ ਜੇਬ 'ਚ ਰੱਖਣਗੇ, ਘਰੇ ਭਾਵੇਂ ਰੋਟੀ ਪੱਕੇ ਨਾ ਪੱਕੇ, ਬਾਹਰ ਚਿੱਟੇ ਕੁੜਤੇ ਪਜਾਮੇ ਤੇ ਨਿੱਕੀ ਜਿਹੀ ਉਹ ਚਾਂਦੀ ਡੱਬੀ ਲਈ ਫਿਰਨਗੇ, ਹਾਂ ਅਸੀਂ ਤਾਂ ਨਾਗਣੀ ਖਾਂਦੇ ਆ। ਤੇ ਉਹ ਬੰਦੇ ਆਪਣੇ ਆਪ ਨੂੰ ਐਂ ਸ਼ੋਅ ਕਰਦੇ ਆ ਵੀ ਹਾਂ ਅਸੀਂ ਤਾਂ ਸਰਦਾਰ ਆ, ਸਰਦਾਰਾਂ ਵਾਲੀ ਫੀਲਿੰਗ ਲੈਂਦੇ ਆ। ਤੇ ਉਹਨਾਂ ਦੇ ਵਿੱਚੋਂ ਬਾਹਲਿਆਂ ਦੇ ਪਿਓ ਮੈਂ ਇਹੋ ਜਿਹੇ ਦੇਖੇ ਆ ਜਿਹੜੇ ਵਿਚਾਰੇ ਖੇਤ ਪੱਠੇ ਵੱਢਦੇ ਫਿਰਦੇ ਆ, ਝੋਨੇ ਨੂੰ ਖਾਦ ਪਾਉਂਦੇ ਫਿਰਦੇ ਆ, ਡੰਗਰਾਂ ਦਾ ਗੋਹਾ ਸਿੱਟਦੇ ਫਿਰਦੇ ਆ। ਤੇ ਜਿਹੜੇ ਪੁੱਤ ਆ ਉਹ ਸਾਰੇ ਜਿਹੜੀ ਥਾਰ ਤੋਂ ਥੱਲੇ ਪੈਰ ਨਹੀਂ ਲਾਉਂਦੇ, ਸਕਾਰਪੀਓ ਥੱਲੇ ਪੈਰ ਨਹੀਂ, ਚਿੱਟੇ ਕੁੜਤੇ ਪਜਾਮੇ ਪਾ ਕੇ ਰੱਖਦੇ ਆ। ਬਾਈ ਇਹ ਸਰਦਾਰੀ ਨਹੀਂ ਤਾਂ ਜਮਾਂ ਫੁੱਦੂ ਕੰਮ ਆ। ਪਿਓ ਖੇਤ ਮਰਦਾ ਫਿਰਦਾ, ਝੋਨੇ ਵਿੱਚ ਖਾਦ ਪਾਉਂਦਾ ਫਿਰਦਾ, ਕੱਖ ਕੱਢਦਾ ਫਿਰਦਾ, ਜਿਹੜਾ ਪੁੱਤ ਆ ਉਹ ਥਾਰ ਤੇ ਗੇੜੇ ਦਿੰਦਾ ਫਿਰਦਾ। ਇਹ ਕਾਹਦੀ ਸਰਦਾਰੀ ਆ ਬਈ? ਇਹ ਸਰਦਾਰੀ ਨਹੀਂ ਹੈਗੀ। ਸਰਦਾਰੀ ਉਹ ਹੁੰਦੀ ਆ ਵੀ ਤੁਸੀਂ ਖੇਤ 'ਚ ਆਪਦਾ ਕੰਮ ਆਪ ਕਰਦੇ ਹੋ, ਮਿੱਟੀ ਨਾਲ ਮਿੱਟੀ ਤੁਸੀਂ ਆਪ ਹੁੰਨੇ ਹੋ, ਤੁਹਾਡੇ ਮੱਥੇ ਤੋਂ ਮਣ ਮਣ ਪਸੀਨਾ ਚੋਂਦਾ, ਤੇ ਜਿਹੜਾ ਤੁਹਾਡਾ ਪਿਓ ਆ ਉਹਨੇ ਚਿੱਟਾ ਕੁੜਤਾ ਪਜਾਮਾ ਪਾਇਆ, ਉਹ ਸਰਦਾਰਾਂ ਵਾਂਗੂ ਖੇਤ ਇਕੱਲਾ ਗੇੜਾ ਮਾਰਨ ਆਉਂਦਾ ਜਾਂ ਖੇਤ ਤੁਹਾਡੀ ਰੋਟੀ ਫੜਾਉਣਾ ਜਾਂ ਤੁਹਾਡੀ ਚਾਹ ਫੜਾਉਣ ਆਉਂਦਾ। ਤੇ ਪਿਓ ਨੂੰ ਆਪਦੇ ਪੁੱਤ ਤੇ ਮਾਣ ਹੁੰਦਾ ਕਿ ਯਾਰ ਮੇਰਾ ਪੁੱਤ ਦੇ ਕਿੰਨਾ ਕੰਮ ਆ ਹਨਾ। ਜਿਹੜਾ ਬੰਦਾ ਆਪਦੇ ਖੇਤ 'ਚ ਕੰਮ ਕਰਦਾ, ਜਿਹਦੇ ਮੱਥੇ ਤੋਂ ਮਣ ਮਣ ਪਸੀਨਾ ਚੋਂਦਾ, ਜੇ ਉਹ ਬੰਦਾ ਚਿੱਟਾ ਕੁੜਤਾ ਪਜਾਮਾ ਪਾ ਕੇ ਚੰਡੀਗੜ੍ਹ ਜਾਂਦਾ ਜਾਂ ਕਿਸੇ ਰਿਸ਼ਤੇਦਾਰੀ 'ਚ ਜਾਂਦਾ ਜਾਂ ਸ਼ਹਿਰ 'ਚ ਘੁੰਮਦਾ, ਉਹ ਸਰਦਾਰੀ ਆ। ਕਿਉਂਕਿ ਉਹ ਬੰਦਾ ਸਾਰਾ ਕੰਮ ਆਪਦੇ ਹੱਥਾਂ ਨਾਲ ਖੁਦ ਕਰਦਾ, ਉਹਨੇ ਆਪਦੇ ਪਿਓ ਨੂੰ ਸਰਦਾਰ ਬਣਾ ਕੇ ਰੱਖਿਆ ਹੋਇਆ। ਕਿਉਂਕਿ ਪੁੱਤ ਨੂੰ ਤਾਂ ਬਾਈ ਇੱਥੇ ਐਸ਼ ਹਰ ਕੋਈ ਕਰਾ ਲੈਂਦਾ, ਪਰ ਪਿਓ ਨੂੰ ਐਸ਼ ਕੋਈ ਵਿਰਲਾ ਵਿਰਲਾ ਕਰਾਉਂਦਾ, ਜਣਾ ਖਣਾ ਪਿਓ ਨੂੰ ਐਸ਼ ਨਹੀਂ ਕਰਾ ਸਕਦਾ। ਤੇ ਅੱਜ ਕੱਲ੍ਹ ਦੀ ਮੰਡੀਰ ਨੂੰ ਇਹ ਪਤਾ ਹੀ ਨਹੀਂਗਾ ਕਿ ਪਿਓ ਦੀ ਅਹਿਮੀਅਤ ਕੀ ਆ, ਪਿਓ ਚੀਜ਼ ਕੀ ਆ। ਅੱਜ ਕੱਲ੍ਹ ਦੇ ਛੋਹਰਾਂ ਨੂੰ ਨਹੀਂ ਪਤਾ ਹੈਗਾ ਬਾਈ। ਅੱਜ ਕੱਲ੍ਹ ਦੇ ਛੋਹਰਾਂ ਨੂੰ ਕਾਹਦਾ ਪਤਾ ਕਿ ਉਹ ਫਲਾਣੇ ਕਲਾਕਾਰ ਦਾ ਗਾਣਾ ਆ ਗਿਆ, ਉਹ ਇੰਨੇ ਮਿਲੀਅਨ ਚੱਲ ਗਿਆ, ਫਲਾਣੇ ਗਾਣੇ ਵਿੱਚ ਆਹ ਗੱਡੀ ਸੀ, ਫਲਾਣੇ ਗਾਣੇ 'ਚ ਆਹ ਗੱਡੀ ਸੀਗੀ, ਜਾਂ ਥਾਰ ਕਢਾ ਲਈਏ ਲਿਮਟ ਚੱਕ ਕੇ, ਜਾਂ ਸਕਾਰਪੀਓ ਕਢਾ ਲਈ ਲਿਮਟ ਚੱਕ ਕੇ, ਜਾਂ ਫੋਰਚੂਨਰ ਕਢਾ ਲਈ ਲਿਮਟ ਚੱਕ ਕੇ, ਬਸ ਲਿਮਟਾਂ ਵੱਡੀਆਂ ਕਰੀ ਆਉਣਗੇ। ਪਰ ਇਹ ਨਹੀਂ ਸੋਚਣਾ ਵੀ ਸਾਡੇ ਪਿਓ ਨੇ ਕਿਵੇਂ ਰੁਪਈਆ ਰੁਪਈਆ ਜੋੜ ਕੇ ਘਰ ਨੂੰ ਬੰਨਿਆ, ਮੇਰੀ ਮਾਂ ਨੇ ਕਿਵੇਂ ਡੰਗਰਾਂ ਦੁੱਧ ਵੇਚ-ਵੇਚ ਕੇ ਇਸ ਘਰ ਨੂੰ ਬੰਨਿਆ। ਨਾ, ਤੁਸੀਂ ਇਹਦੇ ਪਿੰਡ 'ਚ ਵੀ ਨਿਗਾਹ ਮਾਰ ਲਓ, ਤੁਹਾਡੇ ਪਿੰਡ 'ਚ ਵੀ ਇਹੋ ਜਿਹੇ ਬੰਦੇ ਲੱਭ ਜਾਣਗੇ ਜਿਨ੍ਹਾਂ ਦੇ ਪਿਓ ਸਾਰਾ ਦਿਨ ਖੇਤ 'ਚ ਮਿੱਟੀ ਨਾਲ ਮਿੱਟੀ ਹੁੰਦੀ ਤੇ ਪੁੱਤ ਸਾਰਾ ਥਾਰ ਤੋਂ ਥੱਲੇ ਨਹੀਂ ਪੈਰ ਲਾਉਂਦਾ।
ਜਾਂ ਕੋਈ ਸਕਾਰਪੀਓ ਚੱਕੀ ਫਿਰਦਾ, ਕੋਈ ਫੋਰਚੂਨਰ ਚੱਕੀ ਫਿਰਦਾ। ਮੈਂ ਇਹ ਨਹੀਂ ਕਹਿੰਦਾ ਵੀ ਗੱਡੀਆਂ ਨਾ ਲਓ, ਗੱਡੀ ਚਾਹੇ ਰੇਂਜ ਰੋਵਰ ਕਢਾ ਲਓ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਬਈ ਆਪਦੇ ਦਮ ਤੇ ਕਢਾਓ, ਆਪਦੀ ਮਿਹਨਤ ਨਾਲ ਕਢਾਓ। ਇਹ ਨਹੀਂਗਾ ਕਿ ਤੁਹਾਡਾ ਪਿਓ ਮਿੱਟੀ ਨਾਲ ਮਿੱਟੀ ਹੋਵੇ, ਤੁਸੀਂ ਰੇਂਜ ਰੋਵਰ ਨਾਲ ਚੱਕੀ ਫਿਰੋ। ਸਵਾਲ ਇਹ ਆ ਵੀ ਤੁਹਾਡੇ ਪਿਓ ਨੇ ਚਿੱਟਾ ਕੁੜਤਾ ਪਜਾਮਾ ਪਾਇਆ ਹੋਵੇ, ਉਹ ਰਾਜਿਆਂ ਵਾਲੀ ਜ਼ਿੰਦਗੀ ਜਿਉਂਦਾ ਹੋਵੇ, ਤੁਸੀਂ ਆਪਦਾ ਕੰਮ ਖੇਤ ਆਪ ਕਰਦੇ ਹੋਵੋ, ਉਸ ਤੋਂ ਬਾਅਦ ਬਈ ਤੁਸੀਂ ਭਾਵੇਂ ਆਪਦਾ ਜਹਾਜ਼ ਲੈ ਲਓ, ਪਰ ਆਪਦੇ ਪਿਓ ਨੂੰ ਰਾਜਾ ਬਣਾ ਕੇ ਰੱਖੋ। ਜਿਹੜੀ ਔਲਾਦ ਆਪਦੇ ਪਿਓ ਨੂੰ ਰਾਜਾ ਬਣਾ ਕੇ ਰੱਖਦੀ ਆ ਨਾ ਬਈ, ਅਸਲ ਸਰਦਾਰੀ ਉਹ ਆ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਈਆਂ ਨੂੰ ਮਿਰਚਾਂ ਵੀ ਲੱਗਣਗੀਆਂ, ਇਸ ਕਰਕੇ ਮਾਫੀ ਚਾਹੁੰਦੇ ਆ। ਜਿਉਂਦੇ ਵਸਦੇ ਰਹੋ।